ਦੁਪਹਿਰ ਨੂੰ ਮੈਂ ਆਉਂਦੀ ਹਾਂ ਸ਼ੌਪ ਤੇ, ਉੱਦਾਂ ਹੀ ਆ ਰਹੀ ਸੀ, ਰਾਤੀ ਜਾਂਦੇ ਹਾਂ, ਜਾ ਕੇ ਸੋ ਜਾਂਦੇ ਹਾਂ। ਟਾਈਮ ਦਾ ਕੁਝ ਵੀ ਪਤਾ ਹੀ ਨਹੀਂ ਲੱਗਿਆ, ਇੰਨੀ ਜਲਦੀ ਟਾਈਮ ਬੀਤ ਗਿਆ। ਹੁਣ ਇਹਦੇ ਹੋਣ ਤੋਂ ਬਾਅਦ ਵੀ ਇੰਨੀ ਜਲਦੀ ਟਾਈਮ ਬੀਤ ਗਿਆ, ਅੱਠ ਮਹੀਨੇ ਕਦੋਂ ਹੋ ਗਏ ਅੱਜ ਤੱਕ ਮੈਨੂੰ ਐਦਾਂ ਲੱਗਦਾ ਹਲੇ ਹੁਣੀ ਹੋਈ ਸੀ, ਅੱਠ ਮਹੀਨੇ ਦੀ ਹੋ ਗਈ।
ਹੂੰ। ਅੱਛਾ, ਤੇ ਕਿੰਨਾ ਕੁ ਔਖਾ ਹੋ ਜਾਂਦਾ ਆਪਣਾ ਕੰਮ ਵੀ ਕਰਨਾ, ਛੋਟੇ ਜਿਹੇ ਬੱਚੇ ਦੀ ਕੇਅਰ ਵੀ ਕਰਨੀ?
ਹਾਂਜੀ। ਨਹੀਂ, ਔਖਾ ਤਾਂ ਕੁਛ ਨਹੀਂ ਹੈ। ਸਾਡੇ ਸਾਰੇ ਨੇਬਰਸ ਵਗੈਰਾ ਬਹੁਤ ਵਧੀਆ ਨੇ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਨਾਲ ਖੇਲਦੀ ਰਹਿੰਦੀ ਹੈ। ਹਾਂਜੀ।
ਅੱਛਾ, ਰੋਂਦੀ ਨੀ ਜਿਵੇਂ ਆਮ ਨਾਰਮਲ ਬੱਚੇ ਰੋਂਦੇ ਹੀ ਰਹਿੰਦੇ, ਮੰਮੀ ਦੇ ਨਾਲ ਹੀ ਜਿੱਦਾਂ ਲੱਗੇ ਰਹਿੰਦੇ?
ਹਮ, ਨਹੀਂ ਨਹੀਂ, ਇਹ ਸਾਰਿਆਂ ਕੋਲ ਚਲੀ ਜਾਂਦੀ ਹੈ, ਸਾਰੇ ਕਸਟਮਰਸ ਕੋਲ ਚਲੀ ਜਾਂਦੀ। ਹੁਣ ਤੁਸੀਂ ਚੱਕੋ ਤੁਹਾਡੇ ਕੋਲ।
ਹੂੰ। ਅੱਛਾ, ਵੱਖੋ ਵੱਖਰੇ ਤੇ ਕਸਟਮਰ ਵੀ ਆਉਂਦੇ ਹੋਣਗੇ ਤੇ ਕਸਟਮਰ ਦੇ ਮਤਲਬ ਕਿ ਹਰੇਕ ਤਰ੍ਹਾਂ ਹਰੇਕ ਵਿਅਕਤੀ ਦਾ ਆਪਣਾ ਸੁਭਾਅ ਹੁੰਦਾ, ਕਈ ਇਹ ਵੀ ਸੋਚਦੇ ਹੋਣਗੇ ਕਿ ਹਾਂ ਵੀ ਕੰਮ ਤਾਂ ਕੀ ਕਰਨਾ, ਬੱਚੇ ਦੇ ਨਾਲ ਹੀ ਲੱਗੇ ਹੋਏ ਨੇ, ਬੱਚੇ ਦੇ ਨਾਲ ਹੀ, ਮਤਲਬ ਕਿ ਇਹੋ ਜਿਹੀਆਂ ਚੀਜ਼ਾਂ ਬਹੁਤ ਵਾਰ ਤੁਹਾਨੂੰ ਸੁਣਨ ਨੂੰ ਵੀ ਮਿਲੀਆਂ ਹੋਣਗੀਆਂ।
ਹਾਂਜੀ। ਹਾਂਜੀ। ਨਹੀਂ ਸਾਰਾ ਨਹੀਂ, ਮੇਰੇ ਜਿੰਨੇ ਵੀ ਕਸਟਮਰ ਹੈ ਸਾਰੇ ਖੁਦ ਬੱਚਿਆਂ ਵਾਲੇ ਹੀ ਨੇ ਜ਼ਿਆਦਾਤਰ, ਤੇ ਜਿਹੜੇ ਕਪਲਸ ਵੀ ਆਉਂਦੇ ਨੇ ਜਾਂ ਜਿਹੜੇ ਸਟੂਡੈਂਟਸ ਵੀ ਆਉਂਦੇ ਨੇ, ਉਹ ਵੀ ਇਹਨੂੰ ਦੇਖ ਕੇ ਸਾਰੇ ਇਹਦੇ 'ਚ ਮਗਨ ਹੋ ਜਾਂਦੇ ਨੇ, ਖੁਦ ਚੱਕ ਲੈਂਦੇ, ਕਹਿੰਦੇ ਤੁਸੀਂ ਕੰਮ ਕਰੋ, ਅਸੀਂ ਆਪੇ ਖੜਾ ਲਾਂਗੇ, ਤੁਸੀਂ ਕੰਮ ਕਰੋ।
ਹੂੰ। ਹੂੰ। ਅੱਛਾ।
ਹਾਂਜੀ। ਕਈ ਮਾਵਾਂ ਵਿਚਾਰੀਆਂ ਇੱਦਾਂ ਦੀਆਂ, ਜੌਬ ਦੇ ਟਾਈਮ 'ਚ ਉਹਨਾਂ ਨੂੰ ਪਤਾ ਹੀ ਨਹੀਂ ਹੈ ਸਾਡਾ ਬੱਚੇ ਨੇ ਬੋਲਣਾ ਕਦੋਂ ਸਿੱਖਿਆ, ਚੱਲਣਾ ਕਦੋਂ ਸਿੱਖਿਆ, ਰਿੜਨਾ ਕਦੋਂ ਸਿੱਖਿਆ।
ਹਾਂ।
ਉਹ ਵਿਚਾਰੀਆਂ ਬਸ ਜਾਂ ਕੰਮ ਜਾਂ ਤੇ ਕੰਮ, ਉਹਨਾਂ ਕੋਲ ਦੋ ਚੋਇਸ ਹੁੰਦੀਆਂ, ਜਾਂ ਕੰਮ ਕਰ ਲਓ ਤੇ ਜਾਂ ਘਰ ਰਹਿ ਕੇ ਬੱਚਿਆਂ ਦੀ ਦੇਖਭਾਲ ਕਰ ਲਓ।
ਹੂੰ। ਹੂੰ। ਜੀ। ਹੂੰ। ਓਕੇ।
ਜ਼ਿਆਦਾਤਰ ਇਹੀ ਹੁੰਦਾ ਹੈ। ਵੱਡੀ ਹੋਣਾ ਥੋੜੀ ਜਿਹੀ, ਇਹਨੂੰ ਸਾਰਾ ਕੁਝ ਆਉਂਦਾ ਹੋਣਾ ਹੈ, ਕਿਉਂਕਿ ਇਹ ਪਹਿਲਾਂ ਤੋਂ ਹੀ ਦੇਖ ਰਹੀ ਹੈ, ਹੁਣ ਵੀ ਸਾਰਾ ਟਾਈਮ ਨਾਲ ਰਹਿੰਦੀ ਹੈ, ਤੇ ਇਹਨੂੰ ਮੈਨੂੰ ਤਾਂ ਲੱਗਦਾ ਹੁਣ ਤੱਕ ਆ ਗਿਆ ਹੋਣਾ ਸਾਰਾ।
ਹਾਂ। ਕੀ ਜਦੋਂ ਤੁਹਾਡੇ ਹਸਬੈਂਡ ਆਉਂਦੇ ਨੇ ਹਨਾ, ਤੇ ਫਿਰ ਉਹ ਸਾਂਭਦੇ ਨੇ?
ਹਾਂਜੀ। ਹੋਰ ਇਹਨੇ ਇੱਕ ਹੈ, ਉਸ ਟਾਈਮ ਜਿੰਨਾ ਮਰਜ਼ੀ ਮੈਂ ਬੁਲਾਈ ਜਾਵਾਂ, ਇਹਨੇ ਮੇਰੇ ਕੋਲ ਨਹੀਂ ਆਉਣਾ, ਉਹਨਾਂ ਕੋਲ ਹੀ ਜਾਣਾ ਇਹਨੇ, ਕਿ ਮੈਨੂੰ ਪਹਿਲਾਂ ਚੱਕ ਲੈਣ, ਭਾਵੇਂ ਚੱਕ ਕੇ ਨਾਲ ਹੀ ਫੜਾ ਦੇਣ, ਜਦ ਤੱਕ ਉਹਨਾਂ ਨੂੰ ਮਿਲ ਨਹੀਂ ਲੈਂਦੀ ਇਹਨੂੰ ਸਬਰ ਨਹੀਂ ਹੁੰਦਾ ਕਿ ਨਹੀਂ ਮਿਲੀ ਨਹੀਂ ਹਲੇ ਤੱਕ ਮੈਂ।
ਅੱਛਾ। ਹੂੰ। ਹੂੰ। ਤੇ ਇਦਾਂ ਦੇ ਵੀ ਕਸਟਮਰ ਹੋਣਗੇ ਜਿਹੜੇ ਤੁਹਾਡਾ ਇੱਥੇ ਫੂਡ ਘੱਟ ਖਾਣ ਆਉਂਦੇ ਨੇ, ਇਹ ਤਕਦੀਰ ਨੂੰ ਮਿਲਣ ਵੱਧ ਆਉਂਦੇ ਆ?
ਹਾਂਜੀ, ਕਈ ਕਸਟਮਰ ਇਦਾਂ ਦੇ ਨੇ, ਭਾਵੇਂ ਕੁਝ ਨਹੀਂ ਵੀ ਖਾਣਾ, ਤਕਦੀਰ ਨੂੰ ਮਿਲ ਕੇ ਜਾਂਦੇ ਆ, ਰੁਕ ਜਾ ਦੋ ਮਿੰਟ ਰੁਕ ਜਾ।
ਅੱਛਾ।
ਹਾਂਜੀ, ਕਈ ਸਾਰੇ ਕਸਟਮਰ ਇਦਾਂ ਦੇ ਨੇ ਜਿਨ੍ਹਾਂ ਦੇ ਬੱਚੇ ਆ, ਨਹੀਂ ਨਹੀਂ ਤਕਦੀਰ ਨੂੰ ਮਿਲੇ ਬਿਨਾਂ ਨਹੀਂ ਜਾਣਾ ਸੀ, ਰੋਕੋ ਪਾਪਾ ਰੋਕੋ, ਉਹਨੂੰ ਮਿਲ ਕੇ ਜਾਣਾ ਹੈ।
ਹੂੰ। ਹੂੰ।
ਕਾਫੀ ਸਾਰੇ ਕਸਟਮਰ ਇਦਾਂ ਦੇ ਨੇ।
ਹਾਂ। ਅੱਛਾ, ਕਿੰਨੇ ਮਹੀਨੇ ਦੀ ਸੀ ਤਕਦੀਰ ਜਦੋਂ ਸ਼ਾਪ ਤੇ ਆਉਣਾ ਸ਼ੁਰੂ ਹੋ ਗਈ?
ਇਹ ਤਿੰਨ ਮਹੀਨੇ ਦੀ ਸੀ।
ਹੂੰ। ਤੇ ਡਰ ਨਹੀਂ ਸੀ ਨਾ ਛੋਟਾ ਬੱਚਾ ਵਾ, ਸਾਰੇ ਲਾ ਆ ਕੇ ਹੱਥ ਲਗਾਓਗੇ, ਛੇੜੂਗੇ, ਇਨਫੈਕਸ਼ਨ ਦਾ ਡਰ ਹੁੰਦਾ?
ਨਹੀਂ, ਏਦਾਂ ਦਾ ਕੋਈ ਨਹੀਂ, ਅਸੀਂ ਖੁਦ ਮਿੱਟੀਆਂ 'ਚ ਖੇਲ ਖੇਲ ਪਲੇ ਆ,
ਅੱਛਾ ਜੀ। ਹਾਂ।
ਕੀ ਹੋ ਜਾਣਾ, ਬਾਕੀ ਜੋ ਹੋਣਾ ਉਹ ਤਾਂ ਹੋਣਾ ਹੀ ਹੋਣਾ, ਉਹਨੂੰ ਕੋਈ ਬਦਲ ਨਹੀਂ ਸਕਦਾ।
ਹਾਂ, ਬਿਲਕੁਲ। ਹਾਂ। Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ interview ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਅਜਿਹੀ ਮਾਂ ਤੇ ਧੀ ਦੀ ਜੋੜੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਮਾਂ ਜਿੱਥੇ ਕੰਮ ਕਰਦੇ ਪਏ ਨੇ, ਉਹਨਾਂ ਵੱਲੋਂ ਇੱਕ ਫੂਡ ਦੀ ਛੋਟੀ ਜਿਹੀ ਸ਼ਾਪ ਚਲਾਈ ਜਾ ਰਹੀ ਹੈ, ਉੱਥੇ ਹੀ ਉਹਨਾਂ ਦੀ ਅੱਠ ਮਹੀਨੇ ਦੀ ਧੀ ਵੀ ਮਾਂ ਦੇ ਨਾਲ ਇਸ ਸੰਘਰਸ਼ ਦੇ ਵਿੱਚ ਲੱਗੀ ਹੋਈ ਹੈ। ਸੋ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਇਹ ਸਫ਼ਰ ਚੱਲਦਾ ਪਿਆ ਤੇ ਇਸ ਛੋਟੇ ਜਿਹੇ ਬੱਚੇ ਦੇ ਨਾਲ ਇਹ ਮਾਂ ਕਿਵੇਂ ਸਭ ਕੁਝ ਮੈਨੇਜ ਕਰਦੀ ਪਈ ਹੈ। ਸਭ ਤੋਂ ਪਹਿਲਾਂ ਸ਼ਿਵਾਨੀ ਜੀ, ਨਿੱਘਾ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ?
ਅੱਛਾ, ਛੋਟੇ ਜਿਹੇ ਬੱਚੇ ਦੇ ਨਾਲ ਲੱਗੇ ਹੋਏ ਪਏ ਹੋ ਕੰਮ ਕਰਨ, ਜ਼ਰੂਰ ਦੱਸੋ ਕਿ ਸਫ਼ਰ ਕਿੱਦਾਂ ਦਾ ਲੰਘਦਾ ਪਿਆ?
ਹਾਂਜੀ, ਸਫ਼ਰ ਬਹੁਤ ਵਧੀਆ ਹੈ, ਆਸਾਨ ਹੈ, ਤੁਹਾਨੂੰ ਟਾਈਮ ਦਾ ਪਤਾ ਨਹੀਂ ਚੱਲਦਾ।
ਹੂੰ
ਅੱਠ ਮਹੀਨੇ ਅੱਜ ਤੱਕ ਕਿੱਥੇ ਬੀਤ ਗਏ ਮੈਨੂੰ ਪਤਾ ਹੀ ਨਹੀਂ ਹੈ ਕਿੱਦਾਂ ਬੀਤ ਗਏ।
ਹੂੰ ਹੂੰ
ਤੇ ਇਹਦੇ ਹੋਣ ਤੋਂ ਪਹਿਲਾਂ ਵੀ ਨੌਂ ਮੰਥਸ ਦਾ ਮੈਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਹੈ ਕਿ ਹਾਂ ਕਿੱਦਾਂ ਚਲੇ ਗਏ। ਕਈ ਕੋਈ ਜਿੱਦਾਂ ਮੇਰੇ ਤੋਂ ਪੁੱਛਦੀ ਹੈ ਕਿ ਹਾਂ ਭਾਬੀ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਸੀਗਾ, ਤੇ ਮੈਂ ਕਿਹਾ ਮੈਨੂੰ ਤਾਂ ਪੁੱਛੋ ਹੀ ਨਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਹਾਂ ਟਾਈਮ ਕਦੋਂ ਚਲਾ ਗਿਆ, ਕਿਉਂਕਿ ਇਹ ਵੀਹ ਅਪ੍ਰੈਲ ਨੂੰ ਹੋਈ ਹੈ ਤੇ ਉੱਨੀ ਅਪ੍ਰੈਲ ਨੂੰ ਮੈਂ ਸ਼ਾਪ ਤੇ ਆਈ ਸੀ।
ਹੂੰ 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 ਅੱਛਾ, ਅਗਲੇ ਦਿਨ ਹੀ ਆ ਗਏ ਸੀਗੇ?
ਹਾਂਜੀ, ਨਹੀਂ, ਉੱਨੀ ਅਪ੍ਰੈਲ ਤੱਕ ਮੈਂ ਸ਼ਾਪ ਤੇ ਆਈ ਸੀ।
ਅੱਛਾ, ਓਕੇ, ਠੀਕ ਹੈ, ਮਤਲਬ ਕੰਮ ਕਰਦੇ ਪਏ ਸੀ ਪ੍ਰੋਪਰ।
ਹਾਂਜੀ, ਵੀਹ ਅਪ੍ਰੈਲ ਨੂੰ ਇਹ ਹੋਈ ਹੈ। ਹਾਂਜੀ, ਤੇ ਇਸ ਲਈ ਮੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਿਆ।
ਹੂੰ
ਮੈਂ ਜਿੱਦਾਂ ਦੁਪਹਿਰ ਨੂੰ ਮੈਂ ਆਉਂਦੀ ਹਾਂ ਸ਼ਾਪ ਤੇ, ਉੱਦਾਂ ਹੀ ਆ ਰਹੀ ਸੀ, ਰਾਤੀ ਜਾਂਦੇ ਹਾਂ, ਜਾ ਕੇ ਸੋ ਜਾਂਦੇ ਹਾਂ, ਟਾਈਮ ਦਾ ਕੁਛ ਵੀ ਪਤਾ ਹੀ ਨਹੀਂ ਲੱਗਿਆ, ਇੰਨੀ ਜਲਦੀ ਟਾਈਮ ਬੀਤ ਗਿਆ। ਹੁਣ ਇਹਦੇ ਹੋਣ ਤੋਂ ਬਾਅਦ ਵੀ ਇੰਨੀ ਜਲਦੀ ਟਾਈਮ ਬੀਤ ਗਿਆ, ਅੱਠ ਮਹੀਨੇ ਕਦੋਂ ਹੋ ਗਏ ਅੱਜ ਤੱਕ ਮੈਨੂੰ ਏਦਾਂ ਲੱਗਦਾ ਹਲੇ ਹੁਣੀ ਹੋਈ ਸੀ, ਅੱਠ ਮਹੀਨੇ ਦੀ ਹੋ ਗਈ।
ਹੂੰ ਅੱਛਾ।
ਨਹੀਂ ਤੇ ਮੈਂ ਸਾਰਿਆਂ ਨੂੰ ਸੁਣਿਆ ਹੀ ਸੀ, ਸਾਰੇ ਕਹਿੰਦੇ ਕਿ ਹਾਂ ਕਿ ਬਹੁਤ ਔਖਾ ਹੁੰਦਾ ਹੈ, ਇਹ ਵਾਲੇ ਮੰਥ ਤੁਹਾਨੂੰ ਏਦਾਂ ਹੋਏਗਾ, ਉੱਦਾਂ ਹੋਏਗਾ, ਤੁਹਾਡੇ ਪੇਨਸ ਹੋਣਗੀਆਂ, ਏਦਾਂ ਉੱਦਾਂ। ਕਿ ਇੰਨੀ ਕੁ ਕਿਰਪਾ ਹੈ, ਮੈਨੂੰ ਕੁਛ ਵੀ ਏਦਾਂ ਦੀ ਕੋਈ ਦਿੱਕਤ ਨਹੀਂ ਹੋਈ, ਨਾ ਹੁਣ ਤੋਂ ਪਹਿਲਾਂ ਨਾ ਹੁਣ ਤੋਂ ਬਾਅਦ।
ਹੂੰ ਓਕੇ।
ਤੇ ਇਹ ਵੀ ਜਿੱਦਾਂ ਪੂਰਾ ਨਾਲ ਕੋਆਪਰੇਟ ਕਰਦੀ ਹੈ ਕਿ ਬਿਲਕੁਲ ਵੀ ਤੰਗ ਨਹੀਂ ਕਰਦੀ।
ਹੂੰ ਹੂੰ ਅੱਛਾ, ਕੀ ਨਾਮ ਕੀ ਹੈ ਤੇ ਮਤਲਬ ਇਹ ਰੋਂਦੀ ਨਹੀਂ ਹੈਗੀ ਆ?
ਹਾਂਜੀ। ਇਹਦਾ ਨਾਮ ਤਕਦੀਰ ਕੌਰ ਹੈ। ਰੋਂਦੀ ਹੈ ਜਦੋਂ ਇਹਨੂੰ ਪਤਾ ਹੈ ਕਿ ਹਾਂ ਹੁਣ ਫ੍ਰੀ ਨੇ, ਰੋ ਲਓ।
ਅੱਛਾ, ਤੇ ਕਿੰਨਾ ਕੁ ਔਖਾ ਹੋ ਜਾਂਦਾ ਆਪਣਾ ਕੰਮ ਵੀ ਕਰਨਾ, ਛੋਟੇ ਜਿਹੇ ਬੱਚੇ ਦੀ ਕੇਅਰ ਵੀ ਕਰਨੀ?
ਹਾਂਜੀ। ਨਹੀਂ, ਔਖਾ ਤਾਂ ਕੁਛ ਨਹੀਂ ਹੈ, ਸਾਡੇ ਸਾਰੇ ਨੇਬਰਸ ਵਗੈਰਾ ਬਹੁਤ ਵਧੀਆ ਨੇ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਨਾਲ ਖੇਲਦੀ ਰਹਿੰਦੀ ਹੈ। ਹਾਂਜੀ।
ਅੱਛਾ, ਰੋਂਦੀ ਨਹੀਂ? ਜਿਵੇਂ ਆਮ ਨਾਰਮਲ ਬੱਚੇ ਰੋਂਦੇ ਹੀ ਰਹਿੰਦੇ, ਮੰਮੀ ਦੇ ਨਾਲ ਹੀ ਜਿੱਦਾਂ ਲੱਗੇ ਰਹਿੰਦੇ।
ਹਮ, ਨਹੀਂ ਨਹੀਂ, ਇਹ ਸਾਰਿਆਂ ਕੋਲ ਚਲੀ ਜਾਂਦੀ ਹੈ, ਸਾਰੇ ਕਸਟਮਰਸ ਕੋਲ ਚਲੀ ਜਾਂਦੀ। ਹੁਣ ਤੁਸੀਂ ਚੱਕੋ ਤੁਹਾਡੇ ਕੋਲ।
ਹੂੰ ਅੱਛਾ, ਹਾਂ, ਬੱਚਾ ਤੇ ਬਹੁਤ ਪਿਆਰਾ ਹੈ।
ਹਾਂਜੀ, ਸਾਰੇ ਬ- ਸਾਰਿਆਂ ਕੋਲ ਚਲੀ ਜਾਂਦੀ, ਵੱਡੇ ਛੋਟੇ ਸਾਰਿਆਂ ਕੋਲ ਚਲੀ ਜਾਂਦੀ, ਏਦਾਂ ਨਹੀਂ, ਕਿਉਂਕਿ ਇਹ ਸਟਾਰਟਿੰਗ ਤੋਂ ਹੀ ਥ੍ਰੀ ਮੰਥ ਦੀ ਸੀਗੀ ਜਦੋਂ ਦੀ ਮੇਰੇ ਨਾਲ ਆ ਰਹੀ ਹੈ, ਤੇ ਇਸ ਲਈ ਇਹਨੂੰ ਪਤਾ ਹੈ ਕਿ ਹਾਂ ਇਹ ਤਾਂ ਸੌਂਦੀ ਵੀ ਸ਼ਾਪ ਤੇ ਆ ਕੇ ਹੀ ਹੈ, ਘਰ ਨਹੀਂ ਸੌਂਦੀ ਹੈ।
ਹੂੰ ਓਕੇ। ਅੱਛਾ,
ਸਿਰਫ ਰਾਤੀ ਘਰ ਸੋਣਾ, ਉਸ ਤੋਂ ਬਾਅਦ ਦਿਨ ਦੇ ਟਾਈਮ ਇੱਥੇ ਹੀ ਆ ਕੇ ਸੋਣਾ, ਘਰ ਨਹੀਂ ਸੋਣਾ ਇਹਨੇ।
ਹਾਂ।
ਹਾਂਜੀ, ਇਹਨੂੰ ਜਿੱਦਾਂ ਸ਼ੋਰ ਸ਼ਰਾਬਾ ਹੈ ਪਸੰਦ ਹੈ, ਸ਼ਾਂਤੀ ਨਹੀਂ।
ਹੂੰ ਆਮ ਤੌਰ ਤੇ ਇੱਥੇ ਜਦੋਂ ਤੁਸੀਂ ਮਤਲਬ ਕਿ ਫੂਡ ਦਾ ਕੰਮ ਕਰਦੇ ਹੋ, ਵੱਖੋ ਵੱਖਰੇ ਤੇ ਕਸਟਮਰ ਵੀ ਆਉਂਦੇ ਹੋਣਗੇ, ਤੇ ਕਸਟਮਰ ਦੇ ਮਤਲਬ ਕਿ ਹਰੇਕ ਤਰ੍ਹਾਂ ਹਰੇਕ ਵਿਅਕਤੀ ਦਾ ਆਪਣਾ ਸੁਭਾਅ ਹੁੰਦਾ, ਕਈ ਇਹ ਵੀ ਸੋਚਦੇ ਹੋਣਗੇ ਕਿ ਹਾਂ ਵੀ ਕੰਮ ਤਾਂ ਕੀ ਕਰਨਾ, ਬੱਚੇ ਦੇ ਨਾਲ ਹੀ ਲੱਗੇ ਹੋਏ ਨੇ, ਬੱਚੇ ਦੇ ਨਾਲ ਹੀ, ਮਤਲਬ ਕਿ ਇਹੋ ਜਿਹੀਆਂ ਚੀਜ਼ਾਂ ਬਹੁਤ ਵਾਰ ਤੁਹਾਨੂੰ ਸੁਣਨ ਨੂੰ ਵੀ ਮਿਲੀਆਂ ਹੋਣਗੀਆਂ।
ਹਾਂਜੀ। ਹਾਂਜੀ। ਨਹੀਂ ਸਾ ਨਹੀਂ, ਮੇਰੇ ਜਿੰਨੇ ਵੀ ਕਸਟਮਰ ਹੈ ਸਾਰੇ ਖੁਦ ਬੱਚਿਆਂ ਵਾਲੇ ਹੀ ਨੇ ਜ਼ਿਆਦਾਤਰ, ਤੇ ਜਿਹੜੇ ਕਪਲਸ ਵੀ ਆਉਂਦੇ ਨੇ ਜਾਂ ਜਿਹੜੇ ਸਟੂਡੈਂਟਸ ਵੀ ਆਉਂਦੇ ਨੇ, ਉਹ ਵੀ ਇਹਨੂੰ ਦੇਖ ਕੇ ਸਾਰੇ ਇਹਦੇ 'ਚ ਮਗਨ ਹੋ ਜਾਂਦੇ ਨੇ, ਖੁਦ ਚੱਕ ਲੈਂਦੇ, ਕਹਿੰਦੇ ਤੁਸੀਂ ਕੰਮ ਕਰੋ, ਅਸੀਂ ਆਪੇ ਖੜਾ ਲਾਂਗੇ, ਤੁਸੀਂ ਕੰਮ ਕਰੋ।
ਹੂੰ। ਹੂੰ। ਅੱਛਾ, ਮਤਲਬ ਫੁੱਲ ਸਪੋਰਟ ਮਿਲ ਰਿਹਾ ਤੁਹਾਨੂੰ।
ਹਾਂਜੀ। ਹਾਂਜੀ, ਸਾਰੇ ਕਸਟਮਰ ਵੀ ਟੱਚਵੁੱਡ ਸਾਰੇ ਬਹੁਤ ਵਧੀਆ ਨੇ, ਜਿੰਨੇ ਵੀ ਕਿ ਆਪਣੇ ਆਪ ਹੀ ਕਹਿ ਦਿੰਦੇ ਕਿ ਵੈਸੇ ਤਾਂ ਚਲੋ ਹੁੰਦਾ ਕੋਈ ਨਾ ਕੋਈ ਇੱਥੇ ਅਵੇਲੇਬਲ, ਜਦੋਂ ਕਈ ਵਾਰੀ ਹੁੰਦਾ ਕਿ ਨਹੀਂ ਹੁੰਦਾ ਕੋਈ, ਫਿਰ ਉਹ ਕਹਿ ਦਿੰਦੇ ਅਸੀਂ ਇਹਨੂੰ ਦੇਖਦੇ ਹਾਂ, ਤੁਸੀਂ ਸਾਡਾ ਆਰਡਰ ਲਗਾ ਦਿਓ, ਅਸੀਂ ਖਾਣਾ ਇੱਥੋਂ ਹੀ ਹੈ ਪਰ।
ਹੂੰ। ਹੂੰ। ਓਕੇ, ਠੀਕ ਹੈ।
ਹਾਂਜੀ।
ਤੇ ਜਿਵੇਂ ਛੋਟੀ ਜਿਹੀ ਬੱਚੀ ਹੈ ਤੇ ਬਹੁਤ ਵਾਰ ਇਦਾਂ ਹੁੰਦਾ ਹੋਊਗਾ, ਲੋਕ ਕਹਿੰਦੇ ਹੋਊਗੇ ਕਿ ਹਾਂ ਵੀ ਘਰ 'ਚ ਬਿਠਾਓ, ਹੁਣ ਠੰਡ ਵੀ ਸ਼ੁਰੂ ਹੋ ਗਈ ਕਿ ਬੱਚੇ ਨੂੰ ਠੰਡ ਲੱਗਣ ਦਾ ਡਰ ਹੈ, ਤੁਸੀਂ ਘਰ 'ਚ ਰੱਖਿਆ ਕਰੋ, ਤੇ ਫਿਰ ਤੁਹਾਡਾ ਮਨ ਨਹੀਂ ਕਰਦਾ ਫਿਰ ਮਤਲਬ ਕਿ ਬੱਚੇ ਨੂੰ ਘਰ ਛੱਡ ਆਈਏ, ਕਿ ਰਹਿੰਦੀ ਨਹੀਂ ਤੁਹਾਡੇ ਬਿਨਾਂ ਇਹ?
ਹਾਂਜੀ। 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 ਹਾਂਜੀ, ਕਈ ਸਾਰੇ। ਹਾਂ, ਨਹੀਂ ਮਨ ਮੇਰੇ ਬਿਨਾਂ ਰਹਿੰਦੀ ਵੀ ਨਹੀਂ, ਨਾਲੇ ਜਿੱਦਾਂ ਹੈ ਕਿ ਮੈਂ ਕੋਈ ਵੀ ਮੂਵਮੈਂਟ ਇਹਦਾ ਮਿਸ ਨਹੀਂ ਕਰਨਾ ਚਾਹੁੰਦੀ, ਕਿਉਂ ਹਾਂਜੀ ਕਿ ਹਾਂ ਜਿਹੜੇ ਜੌਬ ਕਰਦੇ ਨੇ ਉਹਨਾਂ ਦੀ ਮਜਬੂਰੀ ਹੈ ਕਿ ਉਹ ਨਹੀਂ ਲੈ ਜਾ ਸਕਦੇ ਨਾਲ, ਤੇ ਮੇਰੀ ਕੋਈ ਇੱਦਾਂ ਦੀ ਮਜਬੂਰੀ ਨਹੀਂ ਹੈ, ਮੇਰੀ ਖੁਦ ਦੀ ਸ਼ੋਪ ਹੈ।
ਓਕੇ। ਹੂੰ। ਹੂੰ।
ਮੈਨੂੰ ਇਹ ਹੁੰਦਾ ਕਿ ਹਾਂ ਮੇਰੇ ਨਾਲ ਰਵੇ, ਮੈਨੂੰ ਪਤਾ ਹੋਵੇ ਕਿ ਕਿਸ ਟਾਈਮ ਕੀ ਕਰ ਰਿਹਾ।
ਹੂੰ।
ਜਿੱਦਾਂ ਕਈ ਮਾਵਾਂ ਵਿਚਾਰੀਆਂ ਇੱਦਾਂ ਦੀਆਂ ਜੌਬ ਦੇ ਟਾਈਮ 'ਚ ਉਹਨਾਂ ਨੂੰ ਪਤਾ ਹੀ ਨਹੀਂ ਹੈ ਸਾਡਾ ਬੱਚੇ ਨੇ ਬੋਲਣਾ ਕਦੋਂ ਸਿੱਖਿਆ, ਚੱਲਣਾ ਕਦੋਂ ਸਿੱਖਿਆ, ਰਿੜਨਾ ਕਦੋਂ ਸਿੱਖਿਆ।
ਹਾਂ।
ਉਹ ਵਿਚਾਰੀਆਂ ਬਸ ਜਾਂ ਕੰਮ ਜਾਂ ਤੇ ਕੰਮ, ਉਹਨਾਂ ਕੋਲ ਦੋ ਚੋਇਸ ਹੁੰਦੀਆਂ, ਜਾਂ ਕੰਮ ਕਰ ਲਓ ਤੇ ਜਾਂ ਘਰ ਰਹਿ ਕੇ ਬੱਚਿਆਂ ਦੀ ਦੇਖਭਾਲ ਕਰ ਲਓ, ਜ਼ਿਆਦਾਤਰ ਇਹੀ ਹੁੰਦਾ।
ਹੂੰ। ਹੂੰ। ਜੀ। ਹੂੰ। ਓਕੇ। ਹਾਂ।
ਤੇ ਮੈਂ ਦੋਨੋਂ ਕਰ ਰਹੀ ਹਾਂ। ਹਾਂਜੀ।
ਅੱਛਾ, ਤਕਦੀਰ ਨੂੰ ਤੁਸੀਂ ਨਾਲ ਦੀ ਨਾਲ ਬਰਗਰ ਵੀ ਸਿਖਾਉਂਦੇ ਹੋ, ਬਰਗਰ ਕਿਵੇਂ ਬਣਾਉਣਾ ਹੈ?
ਹਾਂ, ਮੈਨੂੰ ਲੱਗਦਾ ਜਦ ਤੱਕ ਇਹਨੇ ਵੱਡੀ ਹੋਣਾ ਥੋੜੀ ਜਿਹੀ, ਇਹਨੂੰ ਸਾਰਾ ਕੁਝ ਆਉਂਦਾ ਹੋਣਾ ਹੈ, ਕਿਉਂਕਿ ਇਹ ਪਹਿਲਾਂ ਤੋਂ ਹੀ ਦੇਖ ਰਹੀ ਹੈ, ਹੁਣ ਵੀ ਸਾਰਾ ਟਾਈਮ ਨਾਲ ਰਹਿੰਦੀ ਹੈ, ਤੇ ਇਹਨੂੰ ਮੈਨੂੰ ਤਾਂ ਲੱਗਦਾ ਹੁਣ ਤੱਕ ਆ ਗਿਆ ਹੋਣਾ ਸਾਰਾ।
ਹਾਂ। ਜੇ
ਬਸ ਬੋਲੇਗੀ ਤੇ ਦੱਸੇਗੀ ਮੈਨੂੰ ਐਵੇਂ ਹੀ ਆਉਂਦਾ, ਮੈਨੂੰ ਐਵੇਂ ਹੀ ਆਉਂਦਾ। ਹਾਂਜੀ।
ਮਤਲਬ ਕਿ ਤੁਸੀਂ ਆਪਣੇ ਬਿਜ਼ਨਸ ਨੂੰ ਨਾਲ ਦੀ ਨਾਲ ਪ੍ਰਮੋਟ ਕਰ ਰਹੇ ਹੋ, ਨਾਲ ਦੀ ਨਾਲ ਬੱਚੇ ਦੀਆਂ ਹਰੇਕ ਮੂਮੈਂਟਸ ਨੂੰ ਦੇਖ ਰਹੇ ਹੋ, ਹਨਾ।
ਹਾਂਜੀ। ਹਾਂਜੀ।
ਸਮ ਟਾਈਮ ਇਦਾਂ ਹੁੰਦਾ ਕਿ ਬੱਚੇ ਜਦੋਂ ਕਿਤੇ ਬੁਖਾਰ ਹੋ ਜਾਣਾ, ਬਿਮਾਰ ਹੋ ਜਾਣਾ, ਫਿਰ ਤੁਹਾਨੂੰ ਦਿੱਕਤ ਆਉਂਦੀ ਹੋਊਗੀ?
ਹਾਂਜੀ। ਵੈਸੇ ਬੁਖਾਰ ਬਿਮਾਰ ਤਾਂ ਹੁੰਦੀ ਹੈ, ਪਰ ਫਿਰ ਵੀ ਇਹਨੇ ਇੱਥੇ ਆ ਕੇ ਹੀ ਖੁਸ਼ ਹੋਣਾ।
ਹੂੰ। ਅੱਛਾ।
ਘਰ ਬਸ ਇਹਨੇ ਰੋਈ ਜਾਣਾ ਕਿ ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਕਿਉਂਕਿ ਇੱਥੇ ਘਰ ਸਾਡੇ ਮੈਂ ਮੰਮੀ ਹੁੰਦੇ ਆ ਤੇ ਮੇਰੇ ਹਸਬੈਂਡ ਜੌਬ ਤੇ ਚਲੇ ਜਾਂਦੇ ਨੇ, ਤੇ ਫਿਰ ਉਹ ਜਿੱਦਾਂ ਬੱਚੇ ਨੂੰ ਹੁੰਦਾ ਕਿ ਮੈਨੂੰ ਕੋਈ ਚੀ ਕਾਫੀ ਜਿੱਦਾਂ ਇੱਥੇ ਗੱਡੀਆਂ ਕਾਰਾਂ ਨਿਕਲਦੀਆਂ ਉਹ ਦੇਖਦੀ ਹੈ, ਸਾਰੇ ਕਸਟਮਰ ਨੂੰ ਦੇਖਦੀ ਹੈ, ਬੱਚਿਆਂ ਨੂੰ ਦੇਖਦੀ ਹੈ, ਘਰ ਫਿਰ ਕੋਈ ਹੁੰਦਾ ਨਹੀਂ, ਇਸ ਕਰਕੇ ਥੋੜਾ ਉਹਨੂੰ ਚੇਂਜ ਹੁੰਦਾ ਕਿ ਰੋਈ ਜਾਂਦੀ ਮੈਨੂੰ ਲੈ ਚੱਲੋ, ਇੱਥੇ ਆ ਕੇ ਸਹੀ ਹੈ, ਹੁਣ ਦੇਖ ਲਓ ਆਰਾਮ ਨਾਲ।
ਹੂੰ। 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 ਅੱਛਾ, ਮਤਲਬ ਸ਼ਾਪ ਨਾਲ ਇੰਨਾ ਪਿਆਰ ਹੋ ਗਿਆ।
ਹੋਰ ਇਹਨੂੰ ਹੈ ਏਦਾਂ ਹੀ।
ਅੱਛਾ ਜੀ।
ਤੇ ਮਤਲਬ ਕਿ ਜਦੋਂ ਤੁਹਾਡੇ ਹਸਬੰਡ ਆਉਂਦੇ ਨੇ ਹਨਾ, ਤੇ ਫਿਰ ਉਹ ਸਾਂਭਦੇ ਨੇ?
ਹਾਂਜੀ। ਹੋਰ ਇਹਨੇ ਇੱਕ ਹੈ, ਉਸ ਟਾਈਮ ਜਿੰਨਾ ਮਰਜ਼ੀ ਮੈਂ ਬੁਲਾਈ ਜਾਵਾਂ, ਇਹਨੇ ਮੇਰੇ ਕੋਲ ਨਹੀਂ ਆਉਣਾ, ਉਹਨਾਂ ਕੋਲ ਹੀ ਜਾਣਾ ਇਹਨੇ ਕਿ ਮੈਨੂੰ ਪਹਿਲਾਂ ਚੱਕ ਲੈਣ, ਭਾਵੇਂ ਚੱਕ ਕੇ ਨਾਲ ਹੀ ਫੜਾ ਦੇਣ, ਜਦ ਤੱਕ ਉਹਨਾਂ ਨੂੰ ਮਿਲ ਨਹੀਂ ਲੈਂਦੀ ਇਹਨੂੰ ਸਬਰ ਨਹੀਂ ਹੁੰਦਾ ਕਿ ਨਹੀਂ ਮਿਲੀ ਨਹੀਂ ਹਲੇ ਤੱਕ ਮੈਂ।
ਅੱਛਾ। ਹੂੰ ਹੂੰ। ਅੱਛਾ, ਇੱਕ ਪਾਸੇ ਤੁਸੀਂ ਆਪਣਾ ਕੰਮ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਮਤਲਬ ਇੰਨਾ ਆਪਣੇ ਮਤਲਬ ਕਿ ਸ਼ੋਲਡਰ ਤੇ ਤੁਸੀਂ ਇਹ ਬੈਗ ਪਾਇਆ, ਫਿਰ ਮਤਲਬ ਕਿ ਏਦਾਂ ਹੋਊਗਾ ਕਿ ਪੇਨ ਵਗੈਰਾ ਰਾਤ ਨੂੰ ਬਹੁਤ ਪ੍ਰੋਬਲਮ ਆਉਂਦੀ ਹੋਊਗੀ।
ਹਾਂਜੀ। ਹਾਂਜੀ।
ਸਮ ਟਾਈਮ ਏਦਾਂ ਹੁੰਦਾ ਕਿ ਜਦੋਂ ਪੂਰੀ ਦਿਹਾੜੀ ਬੱਚੇ ਨੂੰ ਚੁੱਕ ਕੇ ਕੰਮ ਕਰਨਾ ਹਨਾ।
ਹਾਂਜੀ, ਨਹੀਂ ਏਦਾਂ ਨਹੀਂ ਹੈ, ਇੱਦਾਂ ਸਾਰੇ ਇੱਥੇ ਹੈਗੇ ਆ, ਜਿਹੜੀ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈ, ਜੇ ਥੋੜ੍ਹੀ ਦੇਰ ਇਹਨੂੰ ਇਸ ਤਰ੍ਹਾਂ ਚੱਕੀਦਾ, ਲੇਟ ਜਾਂਦੀ ਹੈ, ਖਾ ਲਿਆ, ਨਾਲ ਦਿਆਂ ਕੋਲ ਚਲੇ ਗਏ।
ਹੂੰ।
ਤਾਂ ਹੀ ਤਾਂ ਕਹਿ ਰਹੀ ਹਾਂ ਅੱਠ ਮਹੀਨੇ, ਹੋਰ ਅੱਠ ਮਹੀਨੇ ਕਿੱਦਾਂ ਬੀਤ ਗਏ ਅੱਜ ਤੱਕ ਮੈਨੂੰ ਪਤਾ ਨਹੀਂ ਚੱਲਿਆ।
ਅੱਛਾ, ਘੁੰਮਦੀ ਫਿਰਦੀ ਰਹਿੰਦੀ ਹੈ। ਹੂੰ। ਅੱਛਾ, ਤੁਹਾਡੇ ਇਦਾਂ ਦੇ ਵੀ ਕਸਟਮਰ ਹੋਣਗੇ ਜਿਹੜੇ ਤੁਹਾਡਾ ਇੱਥੇ ਫੂਡ ਘੱਟ ਖਾਣ ਆਉਂਦੇ ਨੇ, ਇਹ ਤਕਦੀਰ ਨੂੰ ਮਿਲਣ ਵੱਧ ਆਉਂਦੇ ਆ।
ਹਾਂਜੀ। ਹਾਂਜੀ, ਕਈ ਕਸਟਮਰ ਇੱਦਾਂ ਦੇ ਨੇ, ਭਾਵੇਂ ਕੁਛ ਨਹੀਂ ਵੀ ਖਾਣਾ, ਤਕਦੀਰ ਨੂੰ ਮਿਲ ਕੇ ਜਾਂਦੇ ਆ, ਰੁਕ ਜਾ ਦੋ ਮਿੰਟ ਰੁਕ ਜਾ।
ਅੱਛਾ।
ਹਾਂਜੀ, ਕਈ ਸਾਰੇ ਕਸਟਮਰ ਇੱਦਾਂ ਦੇ ਨੇ ਜਿਨ੍ਹਾਂ ਦੇ ਬੱਚੇ ਆ, ਨਹੀਂ ਨਹੀਂ ਤਕਦੀਰ ਨੂੰ ਮਿਲੇ ਬਿਨਾਂ ਨਹੀਂ ਜਾਣਾ ਸੀ, ਰੋਕੋ ਪਾਪਾ ਰੋਕੋ, ਉਹਨੂੰ ਮਿਲ ਕੇ ਜਾਣਾ ਹੈ।
ਹੂੰ ਹੂੰ।
ਕਾਫੀ ਸਾਰੇ ਕਸਟਮਰ ਇੱਦਾਂ ਦੇ ਨੇ।
ਹਾਂ। ਅੱਛਾ, ਕਿੰਨੇ ਮਹੀਨੇ ਦੀ ਸੀ ਤਕਦੀਰ ਜਦੋਂ ਸ਼ਾਪ ਤੇ ਆਉਣਾ ਸ਼ੁਰੂ ਹੋ ਗਈ?
ਇਹ ਤਿੰਨ ਮਹੀਨੇ ਦੀ ਸੀ।
ਹੂੰ
ਟਾਈਮ ਗਰਮੀ ਬਹੁਤ ਸੀਗੀ, ਤਾਂ ਕਰਕੇ ਪਹਿਲਾਂ ਦੋ ਮਹੀਨੇ ਨਹੀਂ ਲੈ ਕੇ ਆ ਸਕੇ, ਫਿਰ ਜਦੋਂ ਤਿੰਨ ਮਹੀਨੇ ਥਰਡ ਮੰਥ ਸਟਾਰਟ ਹੋਇਆ ਫਿਰ ਆਉਣ ਲੱਗ ਗਈ ਸੀ ਨਾਲ ਹੀ। ਹਾਂਜੀ।
ਹੂੰ। ਅੱਛਾ, ਜਦੋਂ ਲੈ ਕੇ ਆਏ ਸੀਗੇ ਤੇ ਡਰ ਨਹੀਂ ਸੀ ਨਾ ਛੋਟਾ ਬੱਚਾ ਵਾ, ਸਾਰੇ ਲਾ ਆ ਕੇ ਹੱਥ ਲਗਾਉਗੇ, ਛੇੜੂਗੇ, ਇਨਫੈਕਸ਼ਨ ਦਾ ਡਰ ਹੁੰਦਾ?
ਨਹੀਂ, ਏਦਾਂ ਦਾ ਕੋਈ ਨਹੀਂ, ਅਸੀਂ ਖੁਦ ਮਿੱਟੀਆਂ 'ਚ ਖੇਲ ਖੇਲ ਪਲੇ ਆ ਤੇ
ਅੱਛਾ ਜੀ।
ਕੀ ਹੋ ਜਾਣਾ, ਬਾਕੀ ਜੋ ਹੋਣਾ ਉਹ ਤਾਂ ਹੋਣਾ ਹੀ ਹੋਣਾ, ਉਹਨੂੰ ਕੋਈ ਬਦਲ ਨਹੀਂ ਸਕਦਾ।
ਹਾਂ ਹਾਂ, ਬਿਲਕੁਲ ਹਾਂ। ਅੱਛਾ, ਔਖਾ ਨਹੀਂ ਹੁੰਦਾ ਜਿਵੇਂ ਤੁਸੀਂ ਮਤਲਬ ਇੱਥੇ ਬਰਗਰ ਬਣਾਉਣਾ ਆਪਣਾ, ਮਤਲਬ ਕਿ ਕੁਝ ਗਰਮ ਨਾ ਇਹਨੂੰ ਲੱਗ ਜੇ ਜਾਂ ਕੁਛ ਇਹਦਾ ਟੱਚ ਨਾ ਹੋ ਜਾਵੇ ਜਾਂ ਕਿਤੇ ਇਹਨੂੰ ਮਿਰਚਾਂ ਵਾਲੇ ਹੱਥ ਨਾ ਲੱਗ ਜਾਣ ਜਾਂ ਮਿਰਚ ਮਸਾਲੇ ਵਾਲੇ, ਕਿ ਇਹਨੂੰ ਤਕਲੀਫ ਹੋ ਗਈ, ਇਹਦਾ ਡਰ ਨਹੀਂ ਤੁਹਾਨੂੰ ਰਹਿੰਦਾ ਬੱਚੇ ਨੂੰ ਲੈ ਕੇ?
ਹਾਂਜੀ। ਨਹੀਂ, ਹੱਥ ਧੋ ਕੇ ਲਗਾ ਲਈਦੇ ਆ, ਗਲਵਸ ਪਾ ਲਈਦੇ ਆ, ਇੰਨਾ ਕੋਈ ਔਖਾ ਨਹੀਂ ਹੈ।
ਅੱਛਾ, ਠੀਕ।
ਮੰਨੋ ਤੇ ਔਖਾ ਹੈ, ਨਾ ਮੰਨੋ ਤੇ ਕੁਛ ਵੀ ਐਸਾ ਕੋਈ ਕੰਮ ਨਹੀਂ ਬਣਿਆ ਜਿਹੜਾ ਇਨਸਾਨ ਨਹੀਂ ਕਰ ਸਕਦਾ।
ਤਕਦੀਰ ਦਾ ਜ਼ਿੰਦਗੀ ਚ ਆਉਣ ਤੋਂ ਬਾਅਦ ਜ਼ਿੰਦਗੀ ਕਿੱਦਾਂ ਦੀ ਲੱਗਦੀ ਪਈ ਹੈ ਤੇ ਕਿਵੇਂ ਜ਼ਿੰਦਗੀ ਬਦਲੀ?
ਹਾਂਜੀ। ਤੇ ਹਾਂਜੀ।
ਕਿਉਂਕਿ ਇੱਕ ਸ਼ਿਵਾਨੀ ਤੋਂ ਮਤਲਬ ਤੁਸੀਂ ਮਦਰ ਬਣੇ ਹੋ ਨਾ।
ਹਾਂਜੀ ਹਾਂਜੀ, ਬਹੁਤ ਸੌਖਾ ਤੇ ਬਹੁਤ ਵਧੀਆ ਲੱਗ ਰਿਹਾ ਹੈ। ਜਿੱਦਾਂ ਮੈਨੂੰ ਸੀਗਾ ਕਿ ਹਾਂ ਬਹੁਤ ਔਖਾ ਹੁੰਦਾ ਬੱਚਿਆਂ ਨੂੰ ਪਾਲਣਾ, ਬੜਾ ਔਖਾ ਕੰਮ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ, ਕਿ ਮੈਨੂੰ ਇਹੀ ਸੀ ਸਟਾਰਟਿੰਗ ਤੋਂ ਕਿ ਮੈਂ ਨਹੀਂ ਕਰ ਸਕਦੀ, ਬਹੁਤ ਔਖਾ ਕੰਮ ਹੈ
ਹੂੰ ਹੂੰ। ਅੱਛਾ। ਹੂੰ
ਕਿ ਇੰਨਾ ਸਾਰਾ ਕੁਝ ਮੈਨੇਜ ਕਰਨਾ।
ਹੂੰ
ਪਰ ਹੁਣ ਮੈਨੂੰ ਲੱਗਦਾ ਕਿ ਮੈਂ ਗਲਤ ਸੀ। ਸਾਰੇ ਬੱਚੇ ਇੱਕੋ ਵਰਗੇ ਨਹੀਂ ਹੁੰਦੇ, ਜਿੱਦਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਉੱਦਾਂ ਸਾਰੇ ਬੱਚੇ ਵੀ ਇੱਕੋ ਤਰ੍ਹਾਂ ਦੇ।
ਹੂੰ। ਤਕਦੀਰ ਸਮਝ ਕੇ ਆਈ ਹੈ ਸਾਰਾ ਕੁਝ ਕਿ ਮੰਮਾ ਨਾਲ ਮੈਨੇਜ ਕਰਨਾ।
ਹੋਰ ਹੋਰ ਸਮਝ ਹੋਰ।
ਓਕੇ, ਜਦੋਂ ਜਿਵੇਂ ਤੁਸੀਂ ਦੱਸਿਆ ਕਿ ਰਾਤ ਦੇ ਗਿਆਰਾਂ ਵਜੇ ਤੱਕ ਤੁਸੀਂ ਇੱਥੇ ਰੁਕਦੇ ਹੋ, ਤੇ ਤਕਦੀਰ ਨਾਲ ਹੀ ਰੁਕਦੀ ਆ?
ਹਾਂਜੀ। ਹਾਂਜੀ, ਇਹ ਨਾਲ ਹੀ ਰੁਕਦੀ ਹੈ, ਇਹ ਜਦੋਂ ਜਲਦੀ ਘਰ ਚੱਲ ਜਾਵੇ ਤੰਗ ਕਰਦੀ ਹੈ।
ਅੱਛਾ, ਹੁਣ ਵੀ ਤੰਗ ਕਰਨਾ ਸ਼ੁਰੂ ਹੋ ਗਈ।
ਹੋਰ।
ਹੈਲੋ,
ਹੁਣ ਉਹਨੂੰ ਐ ਮੈਨੂੰ ਘੁਮਾਓ।
ਅੱਛਾ, ਘੁੰਮੀ ਕਰਨੀ ਸੀ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਕਿਹਾ ਕਿ ਤਕਦੀਰ ਦੇ ਜਨਮ ਤੋਂ ਇੱਕ ਦਿਨ ਪਹਿਲਾਂ ਵੀ ਤੁਸੀਂ ਮਤਲਬ ਆਉਂਦੇ ਰਹੇ ਸੀ, ਉਸ ਹਾਲਤ ਦੇ ਵਿੱਚ ਇੱਥੇ ਆ ਕੇ ਕੰਮ ਕਰਨਾ, ਉਦੋਂ ਤਾਂ ਨਹੀਂ ਮਤਲਬ ਤੁਹਾਨੂੰ ਕੋਈ ਦਿੱਕਤ ਆਈ ਜਾਂ ਲੋਕਾਂ ਨੇ ਗੱਲਾਂ ਕੀਤੀਆਂ ਹੋਵੇ ਕਿ ਹਾਂ ਇਸ ਹਾਲਤ ਦੇ ਵਿੱਚ ਤਾਂ ਟਿਕ ਜਾਓ, ਆਰਾਮ ਤੇ ਕਰ ਲਓ?
ਹਾਂਜੀ ਹਾਂਜੀ। ਅਹ ਨਹੀਂ, ਏਦਾਂ ਦਾ ਖੈਰ ਕਿਸੇ ਨੇ ਵੀ ਨਹੀਂ ਕਿਹਾ।
ਹੂੰ
ਬਾਕੀ ਜਿਨ੍ਹਾਂ ਜਿਨ੍ਹਾਂ ਦੇ ਬੇਬੀ ਸੀਗੇ, ਉਹਨਾਂ ਨੇ ਕਿਹਾ ਕਿ ਹਾਂ, ਆਪਣੇ ਆਪ ਨੂੰ ਜਿੰਨਾ ਜ਼ਿਆਦਾ ਬਿਜ਼ੀ ਰੱਖੋਗੇ, ਓਨਾ ਜ਼ਿਆਦਾ ਤੁਹਾਡੇ ਲਈ ਇਹ ਟਾਈਮ ਜਿਹੜਾ ਈਜ਼ੀ ਹੋਏਗਾ। ਤੇ ਵਾਕਈ ਜਿਨ੍ਹਾਂ ਨੇ ਮੈਨੂੰ ਇਹ ਸਲਾਹ ਦਿੱਤੀ ਸੀ, ਮੈਂ ਕਹਿੰਦੀ ਹਾਂ ਕਿ ਹਾਂ, ਮੇਰੇ ਦੀਦੀ ਸੀਗੇ ਤੇ ਉਹਨਾਂ ਨੇ ਕਿਹਾ ਸੀ ਮੈਨੂੰ, ਤੇ ਮੈਂ ਕਹਿੰਦੀ ਹਾਂ ਕਿ ਹਾਂ, ਉਹਨਾਂ ਨੇ ਸਹੀ ਕਿਹਾ ਕਿ ਬੰਦਾ ਜਦੋਂ ਬਿਜ਼ੀ ਰਹਿੰਦਾ ਤੇ ਫਿਰ ਟਾਈਮ ਦਾ ਪਤਾ ਨਹੀਂ ਲੱਗਦਾ।
ਹੂੰ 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 ਅੱਛਾ, ਬਹੁਤ ਵਾਰ ਪਰਿਵਾਰਾਂ ਦੇ ਵਿੱਚ ਵੇਖਣ ਨੂੰ ਮਿਲਦਾ ਕਿ ਜਦੋਂ ਕਿਸੇ ਘਰ ਬੱਚਾ ਪੈਦਾ ਹੁੰਦਾ ਤੇ ਕਈ ਵਾਰ ਉਹ ਰਾਤ ਰਾਤ ਭਰ ਸੌਂਦਾ ਵੀ ਨਹੀਂ, ਤੇ ਤੁਹਾਨੂੰ ਵੀ ਇਹ ਪ੍ਰੋਬਲਮਸ ਫੇਸ ਕਰਨੀਆਂ ਪਈਆਂ ਹੋ ਗਿਆ ਕਿ ਹਾਂ ਬੱਚੇ ਨੇ ਸੋਣਾ ਵੀ ਨਹੀਂ, ਸਵੇਰੇ ਜਾ ਕੇ ਕੰਮ ਵੀ ਦੇਖਣਾ ਵਾ, ਤੇ ਉਦੋਂ ਕਿਵੇਂ ਖੁਦ ਨੂੰ ਮੈਨੇਜ ਕੀਤਾ?
ਹਾਂਜੀ। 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 ਨਹੀਂ, ਉਸ ਉਸ ਟਾਈਮ ਥੋੜਾ ਟਾਈਮ ਮੈਂ ਸ਼ਾਪ ਤੇ ਨਹੀਂ ਸੀ ਆਈ ਤੇ ਆਪਣਾ ਫੋਨ ਤੇ ਹੀ ਸਾਰਾ ਕੁਝ ਮੈਨੇਜ ਕਰਦੀ ਸੀਗੀ।
ਹੂੰ ਹੂੰ
ਬਾਕੀ ਸੀਗੇ ਇੱਥੇ, ਸਾਰਾ ਆਪਣੇ ਆਪ ਹੀ ਮੈਨੇਜ ਕਰ ਲੈਂਦੇ ਸੀ। ਹਾਂਜੀ।
ਓਕੇ। ਸੋ ਤਕਦੀਰ ਵੀ ਰੋਂਦੀ ਪਈ ਹੈ। ਸੋ ਐਂਡ ਦੇ ਵਿੱਚ ਤੁਸੀਂ ਕੀ ਮੈਸੇਜ ਦੋਗੇ ਕਿ ਬਹੁਤ ਸਾਰੀਆਂ ਮਤਲਬ ਕਿ ਇਹੋ ਜਿਹੀਆਂ ਔਰਤਾਂ ਜਿਹੜੇ ਬੱਚੇ ਤੋਂ ਬਾਅਦ ਸੋਚਦੀਆਂ ਨੇ ਕਿ ਸਾਡੀ ਤਾਂ ਲਾਈਫ ਖਤਮ ਹੋ ਗਈ, ਹੁਣ ਤਾਂ ਬਸ ਬੱਚੇ ਦੀ ਦੇਖਭਾਲ ਕਰਨੀ ਤੇ ਘਰਾਂ ਦੇ ਵਿੱਚ ਰਹਿਣਾ, ਉਹਨਾਂ ਵਾਸਤੇ ਕੀ ਕਹੋਗੇ?
ਹਾਂਜੀ। ਹਾਂਜੀ। ਨਹੀਂ, ਏਦਾਂ ਦਾ ਕੁਛ ਨਹੀਂ ਹੈ। ਅਗਰ ਕਸ ਅਸੀਂ ਕਰਨਾ ਚਾਹੀਏ, ਸਾਰਾ ਕੁਝ ਮੈਨੇਜ ਕਰ ਸਕਦੇ ਹਾਂ ਆਪਾਂ।
ਹਾਂ
ਹਾਂਜੀ, ਆਪਣੇ ਤੇ ਹੈ ਡਿਪੈਂਡ।
ਹਾਂ, ਹੁਣ ਤਕਦੀਰ ਵੀ ਰੋਣਾ ਸ਼ੁਰੂ ਹੋ ਗਈ।
ਦੁਬਾਰਾ।
ਸੋ ਤਕਦੀਰ ਤੇ ਤਕਦੀਰ ਦੀ ਮੰਮਾ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ ਕਿ ਕਿਸ ਤਰੀਕੇ ਦੇ ਨਾਲ ਸ਼ਿਵਾਨੀ ਜੀ ਦੇ ਵੱਲੋਂ ਆਪਣੇ ਬਿਜ਼ਨਸ ਦੇ ਨਾਲ ਨਾਲ ਬੱਚੇ ਦੀ ਵੀ ਕੇਅਰ ਕੀਤੀ ਜਾ ਰਹੀ ਹੈ ਤੇ ਬੱਚੇ ਦੇ ਨਾਲ ਇਹ ਸੰਘਰਸ਼ ਜਾਰੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।